ਹੁਸ਼ਿਆਰਪੁਰ ਦੇ ਪੁਰਹੀਰਾਂ 'ਚ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਵੱਲੋਂ ਲੋਕਾਂ ਲਈ ਚਲਾਏ ਜਾ ਰਹੇ ਮੁਫਤ ਚੈਰੀਟੇਬਲ ਹਸਪਤਾਲ ਲਈ ਦਾਨੀ ਸੱਜਣ ਵੱਲੋਂ ਲੱਖਾਂ ਦੀ ਟੈਸਟਿੰਗ ਮਸ਼ੀਨ ਭੇਂਟ ਕੀਤੀ ਗਈ ਤੇ ਇਸ ਮਸ਼ੀਨ ਨਾਲ ਦਵਾਈ ਲੈਣ ਆਉਣ ਵਾਲੇ ਮਰੀਜ਼ਾਂ ਨੂੰ ਹੋਰ ਵੀ ਕਾਫੀ ਜ਼ਿਆਦਾ ਫਾਇਦਾ ਹੋਵੇਗਾ ਤੇ ਇਹ ਮਸ਼ੀਨ 1 ਘੰਟੇ 'ਚ 200 ਟੈਸਟਾਂ ਦੀ ਰਿਪੋਰਟ ਦਿੰਦੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਦੇ ਡਾਕਟਰਾਂ ਅਤੇ ਪ੍ਰਬੰਧਕਾਂ ਨੇ ਦੱਸਿਆ ਕਿ ਇਹ ਮਸ਼ੀਨ ਇੱਕ ਦਾਨੀ ਸੱਜਣ ਵੱਲੋਂ ਗੁਪਤ ਦਾਨ ਵਜੋਂ ਦਿੱਤੀ ਗਈ ਹੈ ਤੇ ਇਸ ਮਸ਼ੀਨ ਦੀ ਕੀਮਤ 8 ਲੱਖ ਰੁਪਏ ਦੇ ਕਰੀਬ ਹੈ ਤੇ ਇਸ ਮਸ਼ੀਨ ਨਾਲ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਲਾਭ ਮਿਲੇਗਾ।
ਇਹ ਜੀ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਸਾਡਾ ਪਹਿਲਾਂ ਬੇਸਿਕ ਲੈਵਲ ਤੋਂ ਆਪਾਂ ਆਪਣਾ ਵਰਕ ਲੈਬ ਦਾ ਸਟਾਰਟ ਕੀਤਾ ਸੀਗਾ, ਜਿਹਦੇ ਵਿੱਚ ਪਹਿਲਾਂ ਸਾਡੇ ਕੋਲ ਸੈਮੀ ਆਟੋਮੇਟਡ ਮਸ਼ੀਨ ਸੀਗੀਆਂ, ਬਟ ਅਕੋਰਡਿੰਗ ਟੂ ਵਰਕਲੋਡ, ਜਿੱਦਾਂ ਡੇਲੀ ਦੇ 200 ਵੀ ਹੁਣ ਤਾਂ ਪਲੱਸ ਪੇਸ਼ੈਂਟ ਸਾਡੇ ਕੋਲ ਡੇਲੀ ਬੇਸਿਸ ਤੇ ਹੋ ਜਾਂਦੇ ਆ, ਉਹ ਵਰਕਲੋਡ ਨੂੰ ਦੇਖਦਿਆਂ ਹੋਇਆ ਸਾਨੂੰ ਫੁੱਲੀ ਮਸ਼ੀਨ ਤੇ ਮਤਲਬ ਰਿਕੁਆਇਰਡ ਸੀ ਸਾਡੀ। ਇਸ ਕਰਕੇ ਹੁਣ ਇਹ ਜਿਹੜੀ ਮਸ਼ੀਨ ਹੈ ਕੋਰਲ ਕੰਪਨੀ ਦੀ ਆ, ਫੁੱਲੀ ਕੰਪਿਊਟਰਾਈਜ਼ ਮਸ਼ੀਨ ਆ, ਜਿਹੜੀ ਕਿ 1 ਘੰਟੇ ਦੇ ਵਿੱਚ 200 ਪੈਰਾਮੀਟਰ ਟੈਸਟ ਡਨ ਕਰ ਦਿੰਦੀ ਹੈ ਜੀ। ਹਾਂਜੀ।
ਕਿਹੜੇ ਕਿਹੜੇ ਟੈਸਟ ਇਹ ਮਸ਼ੀਨ ਕਰਦੀ ਹੈ? ਫੁੱਲ ਬੋਡੀ ਦੇ ਆਟੋਮੈਟਿਕ ਹੈ ਜੀ?
ਇਹਦੇ ਵਿੱਚ ਫੁੱਲ ਬੋਡੀ ਹੋ ਜਾਂਦਾ ਜੀ, ਲਾਈਕ ਜਿੱਦਾਂ ਬਾਇਓਕੈਮਿਸਟਰੀ ਮਸ਼ੀਨ ਹੈ ਬੇਸਿਕਲੀ ਇਹ। ਇਹਦੇ ਵਿੱਚ ਜਿੱਦਾਂ RFT ਹੋ ਗਿਆ, ਰੀਨਲ ਫੰਕਸ਼ਨ ਟੈਸਟ ਹੋ ਗਿਆ, ਲਿਪਿਡ ਪ੍ਰੋਫਾਈਲ ਹੋ ਗਿਆ, ਲੀਵਰ ਫੰਕਸ਼ਨ ਟੈਸਟ ਹੋ ਗਏ, ਆਇਰਨ ਪ੍ਰੋਫਾਈਲ ਹੋ ਗਈ ਵਿਦ TIBC, glucose ਹੋ ਗਿਆ। ਡੇਲੀ ਬੇਸਿਸ ਦੇ ਜਿਹੜੇ ਰੂਟੀਨ ਪੈਰਾਮੀਟਰ ਹੁੰਦੇ, ਉਹ ਸਾਰੇ ਇੱਥੇ ਹੋ ਜਾਂਦੇ ਜੀ।
ਕਿੰਨਾ ਕੁ ਫਾਇਦਾ ਹੈ ਇਸ ਮਸ਼ੀਨ ਦਾ ਫਿਰ ਮਰੀਜ਼ਾਂ ਨੂੰ ਜਿਹੜਾ ਹੋ ਰਿਹਾ ਜੀ?
ਇੱਦਾਂ ਸੀਗਾ ਕਿ ਜਦੋਂ ਅਸੀਂ ਪਹਿਲਾਂ ਇਹ ਕਨਸੈਪਟ ਸ਼ੁਰੂ ਕੀਤਾ ਸੀਗਾ ਤੇ ਪੇਸ਼ੈਂਟ ਨੂੰ ਨਾ ਬਹੁਤ ਜ਼ਿਆਦਾ ਵੇਟ ਕਰਨੀ ਪੈਂਦੀ ਸੀ। ਪੇਸ਼ੈਂਟ ਫਾਸਟਿੰਗ 'ਚ ਆਉਂਦੇ ਸੀਗੇ ਵਿਚਾਰੇ, ਤੇ ਉਹ 9, 9:30 ਵਜੇ ਸਾਡੇ ਕੋਲ ਆ ਜਾਂਦੇ ਸੀ ਤੇ ਸਾਨੂੰ 4 ਵਜੇ ਰਿਪੋਰਟਾਂ ਅਸੀਂ ਉਹਨਾਂ ਨੂੰ ਡਿਲੀਵਰ ਕਰਦੇ ਸੀਗੇ। ਬਟ ਹੁਣ ਹੈ ਜੇ ਕੋਈ ਸਾਡੇ ਕੋਲ ਕੋਈ ਵੀ ਪੇਸ਼ੈਂਟ ਆਉਂਦਾ ਆ ਤੇ ਹੁਣ ਅਸੀਂ ਵਿਦਇਨ 2 ਆਵਰਸ ਰਿਪੋਰਟ ਦੇ ਦਿਆ ਕਰਾਂਗੇ। ਮਤਲਬ ਇੰਨੀ ਜ਼ਿਆਦਾ ਇਹਨਾਂ ਦੀ ਐਕੂਰੇਸੀ ਹੈ ਔਰ ਸਪੀਡ ਵੀ ਕਾਫੀ ਅੱਛੀ ਇਹਨਾਂ ਦੀ।
ਜਿਹੜੀ
ਆ ਸਤਿਗੁਰੂ ਪਾਤਸ਼ਾਹ ਤੇ ਜਿਹੜੇ ਜਿਨ੍ਹਾਂ ਦੇ ਇਹ ਸੇਵਾ ਦਿੱਤੀ, ਜਿਨ੍ਹਾਂ ਨੇ ਮਸ਼ੀਨ ਲੈ ਕੇ ਦਿੱਤੀ, ਉਹ ਵੀ ਪਰਿਵਾਰ ਉਹਨਾਂ ਦਾ ਸੁਖੀ ਰਹੇ, ਤੰਦਰੁਸਤ ਰਹਿਣ, ਖੁਸ਼ ਰਹਿਣ ਔਰ ਸੰਗਤਾਂ ਵੀ ਸਾਰੀਆਂ ਇਹਦਾ ਲਾਭ ਉਠਾ ਕੇ ਤੰਦਰੁਸਤੀ ਦਾ ਆਨੰਦ ਮਾਣਨ। ਜਿੱਥੇ ਅੱਜ ਦੇ ਸਮੇਂ ਵਿੱਚ ਇਲਾਜ ਇੰਨਾ ਮਹਿੰਗਾ ਹੋ ਗਿਆ ਤੇ ਲੋਕਾਂ ਲਈ ਮੁਸ਼ਕਲ ਹੁੰਦੀ, ਲੋਕੀ ਕਿਉਂਕਿ ਰੋਜ਼ ਦੇਖ ਰਹੇ ਆ ਇੱਥੇ ਕਈ ਬੰਦੇ ਵਿਚਾਰੇ ਆਉਂਦੇ ਆ ਵੀ 6 ਮਹੀਨੇ ਹੋ ਗਏ, ਕਹਿੰਦੇ ਟੈਸਟ ਨਹੀਂ ਕਰਾਏ ਅਸੀਂ, ਆਹ ਕਰਾਉਣਾ ਚਾਹੀਦਾ ਸੀ, ਤੇ ਉਹ ਇਸੇ ਕਰਕੇ ਨਹੀਂ ਕਰਾ ਸਕੇ ਵੀ ਪੈਸੇ ਨਹੀਂ ਹੈਗੇ ਸਾਡੇ ਕੋਲ ਸੀਗੇ। ਲੋਕੀ ਸਾਰੇ ਅਫੋਰਡ ਨਹੀਂ ਕਰ, ਅਫੋਰਡੇਬਿਲਿਟੀ ਸਾਰਿਆਂ ਦੀ ਨਹੀਂ ਹੈਗੀ, ਕੁਛ ਅਫੋਰਡ ਕਰ ਸਕਦੇ, ਕੁਛ ਨਹੀਂ ਕਰ ਸਕਦੇ। ਸੋ ਇਹ ਬਾਬਾ ਮਨਜੀਤ ਸਿੰਘ ਜੀ ਦਾ ਜਿਹੜਾ ਇੱਥੋਂ ਸ਼ੁਰੂਆਤ, ਜਿਨ੍ਹਾਂ ਦਾ ਇਹ ਚਿੱਤ ਖਿਆਲ 'ਚ ਵੀ ਗੱਲ ਜਿਹੜੀ ਆ ਜਾਂਦੀ, ਉਹ ਪੂਰੀ ਹੋ ਜਾਂਦੀ, ਸਤਿਗੁਰੂ ਪੂਰਾ ਕਰ ਦਿੰਦੇ ਆ। ਸੋ ਇਹ ਹਸਪੀਟਲ ਜਿੱਦਾਂ ਸ਼ੁਰੂਆਤ 'ਚ ਇੱਦਾਂ ਨਹੀਂ ਸੀ ਲੱਗਿਆ, ਪਰ ਗੁਰੂ ਸਾਹਿਬ ਤੇ ਜਾਣਦੇ ਆ ਤੇ ਇੱਥੇ ਇੰਨੇ ਜ਼ਿਆਦਾ ਮਰੀਜ਼ ਆ ਗਏ, ਇੰਨੇ ਲੋਕਾਂ ਨੂੰ ਲਾਭ ਮਿਲ ਰਿਹਾ। ਤੇ ਹੋਰਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇੱਥੇ ਫੁੱਲੀ ਆਟੋਮੈਟਿਕ ਪੂਰਾ ਬਾਡੀ ਦਾ ਜਿਹੜਾ ਟੈਸਟ ਹੈ ਉਹ ਹੋ ਜਾਂਦੇ ਆ ਔਰ ਟੋਟਲੀ ਫ੍ਰੀ ਹੁੰਦੇ ਆ, ਕੋਈ ਚਾਰਜਿਸ ਨਹੀਂ, ਕੋਈ ਪੈਸੇ ਲੈਣ ਦਾ ਕੋਈ ਕਾਊਂਟਰ ਹੀ ਨਹੀਂ ਹੈਗਾ। ਸੋ ਔਰ ਅਰਦਾਸ ਸਾਰਿਆਂ ਦੇ ਅਸੀਂ ਕਰਦੇ ਹਾਂ ਸਾਰਿਆਂ ਵਾਸਤੇ ਵੀ ਸਾਰੇ ਸੁਖੀ ਰਹਿਣ, ਔਰ ਇਹ ਵੀ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਵੀ ਆਉਂਦੇ ਸਮੇਂ 'ਚ ਜਿੱਦਾਂ ਬਾਬਾ ਜੀ ਦਾ ਧਿਆਨ ਹੈ ਵੀ ਇੱਥੇ ਇੱਕ ਬਹੁਤ ਵੱਡਾ ਹੌਸਪੀਟਲ ਬਣੇ PGI ਦੇ ਤਰ੍ਹਾਂ, ਔਰ ਜਿਹੜੇ ਮਰੀਜ਼ ਆ ਉਹ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਜਾਂਦੇ ਤਾਂ ਤੁਸੀਂ ਦੇਖੇ ਆ, ਪਰ ਚੰਡੀਗੜ੍ਹ ਤੋਂ ਦੂਸਰੇ ਸਟੇਟਸ ਤੋਂ ਹੁਸ਼ਿਆਰਪੁਰ ਆਉਂਦੇ ਵੀ ਤੁਸੀਂ ਇਹ ਵੀ ਜ਼ਰੂਰ ਦੇਖੋ, ਤਾਂ ਕਿ ਇਹ ਸੇਵਾਵਾਂ ਇਸ ਹੁਸ਼ਿਆਰਪੁਰ ਤੋਂ ਜਿੱਥੇ ਲੰਗਰ ਸੇਵਾ ਚੱਲਦੀ ਹੈ, ਐਂਬੂਲੈਂਸ ਸੇਵਾ ਚੱਲਦੀ ਹੈ, ਉੱਥੇ ਨਾਲ ਨਾਲ ਜਿਹੜੀ ਇਹ ਵੀ ਸੇਵਾ ਵੱਡੇ ਪੱਧਰ 'ਤੇ ਸੁਪਰ ਸਪੈਸ਼ਲਟੀ ਹੌਸਪੀਟਲ ਵੀ ਜਿਹੜਾ ਇੱਥੇ ਮਿਲੇ।
ਇਸ ਦੌਰਾਨ ਲੰਗਰ ਅਸਥਾਨ ਦੇ ਸੇਵਾਦਾਰ ਭਾਈ ਗੁਰਲਿਆਕਤ ਸਿੰਘ ਬਰਾੜ ਨੇ ਦੱਸਿਆ ਕਿ ਲੰਗਰ ਸਥਾਨ ਵੱਲੋਂ ਜੋ PGI ਵਰਗਾ ਹਸਪਤਾਲ ਬਣਾਉਣ ਦਾ ਬੀੜਾ ਚੁੱਕਿਆ ਗਿਆ ਹੈ, ਉਹ ਵੀ ਸੰਗਤਾਂ ਦੇ ਸਹਿਯੋਗ ਨਾਲ ਜਲਦ ਹੀ ਪੂਰਾ ਕੀਤਾ ਜਾਵੇਗਾ ਤੇ ਇਸ ਹਸਪਤਾਲ ਦੇ ਬਣਨ ਨਾਲ ਹੁਸ਼ਿਆਰਪੁਰ ਦੇ ਨਾਲ-ਨਾਲ ਪੰਜਾਬ ਦੇ ਲੋਕਾਂ ਨੂੰ ਇਸ ਦਾ ਕਾਫੀ ਫਾਇਦਾ ਹੋਵੇਗਾ।
ਦੇਖੋ ਜੀ, ਆਪਾਂ ਸਾਰੇ ਹੀ ਜਾਣਦੇ ਭਲੀ ਭਾਂਤ ਕਿ ਸਾਡੇ ਜਦੋਂ ਚੈਨਲ ਆਉਂਦੇ ਉਹ ਵੇਖਦੇ ਬਰਾਂਡਾ ਸਾਡਾ ਹੁਣ ਭਰਿਆ ਪਿਆ ਇਸ ਟਾਈਮ, ਮੈਨੂੰ ਲੱਗਦਾ 12:30 ਦੇ 1 ਦਾ ਲਗਭਗ ਟਾਈਮ ਹੋਣਾ ਹੈ ਤੇ ਬਹੁਤ ਸੰਗਤਾਂ ਇਹ ਜਿਹੜੀਆਂ ਸਾਡੇ ਲਾਹਾ ਲੈ ਰਹੀਆਂ ਨੇ ਤੇ ਸਾਡੇ ਮਨ ਨੂੰ ਬੜੀ ਸਕੂਨ ਮਿਲ ਰਿਹਾ ਵੀ ਚਲੋ ਜਿਹੜਾ ਬੰਦਾ ਬਾਹਰੋਂ ਨਹੀਂ ਇਲਾਜ ਕਰਾ ਸਕਦਾ ਜਾਂ ਦਵਾਈ ਨਹੀਂ ਲੈ ਸਕਦਾ ਜਾਂ ਟੈਸਟ ਨਹੀਂ ਕਰਾ ਸਕਦਾ ਤੇ ਉਹ ਗੁਰੂ ਰਾਮਦਾਸ ਮਹਾਰਾਜ ਦੇ ਦਰ 'ਤੇ ਆ ਕੇ ਸੀਸਾਂ ਲੈ ਰਿਹਾ, ਨਾਲੇ ਆਪਣੀ ਦਵਾਈ ਬੂਟੀ ਲੈ ਰਿਹਾ ਤੇ ਨਾਲੇ ਠੀਕ ਹੋ ਕੇ ਜਾ ਰਿਹਾ ਜੀ। ਤਿਆਰੀਆਂ ਤਾਂ ਦੇਖੋ ਜੀ ਇਹ ਆ ਵੀ ਜਦੇ ਹੁਣ ਸਾਡੇ ਮਹਾਂਪੁਰਸ਼ ਨੇ ਬਾਬਾ ਮਨਜੀਤ ਸਿੰਘ ਜੀ, ਕਹਿੰਦੇ ਹੁੰਦੇ ਮਹਾਂਪੁਰਸ਼ਾਂ ਦਾ ਬਚਨ ਹੁੰਦਾ ਜਿਹੜਾ ਉਹ ਟਾਲੀ ਹੁੰਦਾ, ਚੜ੍ਹ ਜਾਂਦਾ ਹੁੰਦਾ ਸਿਰੇ। ਉਹਨਾਂ ਨੇ ਹੁਣ ਬਚਨ ਕਰਤਾ ਤੇ ਹੁਣ ਰਲ ਮਿਲ ਕੇ ਸੰਗਤਾਂ ਨੇ ਸਾਰਿਆਂ ਨੇ, ਹੈ ਨਾ ਜੀ, ਇਹ ਜਿਹੜੀਆਂ ਗੁਰੂ ਦੀਆਂ ਸੇਵਾਵਾਂ ਹੁੰਦੀਆਂ, ਇੱਕ ਕੋਈ ਵੀ ਇੱਕ ਬੰਦਾ ਨਹੀਂ ਕਰ ਸਕਦਾ। ਇਹ ਸਾਰੇ ਰਲ ਮਿਲ ਕੇ ਜਿਹੜੀ ਹੁਣ ਵੀ ਸੇਵਾ ਚੱਲ ਰਹੀ ਹੈ, ਸਾਰੇ ਭੈਣ ਭਰਾ ਰਲ ਮਿਲ ਕੇ ਹੁਸ਼ਿਆਰਪੁਰ ਦੀਆਂ ਸੰਗਤਾਂ, ਪੂਰੇ ਪੰਜਾਬ ਦੀਆਂ, ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਇਹ ਜ਼ਿੰਮੇਵਾਰੀ ਸਮਝ ਕੇ ਕਿ ਅਸੀਂ ਗੁਰੂ ਰਾਮਦਾਸ ਜੀ ਦੇ ਬੱਚੇ ਹਾਂ, ਉਹਨਾਂ ਦੇ ਅਸੀਂ ਔਲਾਦ ਹਾਂ, ਅਸੀਂ ਉਹਨਾਂ ਦੀ ਵੰਸ਼ ਹਾਂ ਤੇ ਸਾਡਾ ਫਰਜ਼ ਬਣਦਾ ਸਾਡੇ ਗੁਰੂਆਂ ਦੀ ਜਿਹੜੀ ਸੇਵਾ ਨੂੰ ਅੱਗੇ ਚਲਾਉਣ ਦਾ ਤੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਜਿੰਨਾ ਵੀ ਜਲਦੀ ਸੰਗਤਾਂ ਸਹਿਯੋਗ ਕਰਨਗੀਆਂ ਤੇ ਵਾਕਈ ਇਹ PGI ਤੋਂ ਗਾਂਹ ਦਾ ਹਸਪੀਟਲ ਇੱਥੇ ਬਣੂਗਾ ਜੀ।